ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੌਧਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ ਤੁਹਾਡੇ ਵਾਸਤੇ। ਇੱਕ ਤਾਂ ਬੱਚੇ ਵਾਲਾ ਨਗ ਆ, ਹੈ ਤੋਕੜੀ ਆ ਜੀ, ਤੇ 2 ਨੰਬਰ ਡੱਬੀ ਵਹਿੜ ਆ ਵੀਰੇ, ਫਾਰਮ ਵਾਲੀ ਵੱਡੀ ਵਹਿੜ ਆ, ਇਹ ਵੀ ਤੋਕੜੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਕਈ ਵੀਰਾਂ ਦੇ ਨਾ ਮੈਨੂੰ ਫੋਨ ਕਾਲ ਵੀ ਆਉਂਦੇ, ਮੈਸੇਜ ਵੀ ਆਉਂਦੇ ਆ ਬਈ ਸਾਨੂੰ ਵੀਡੀਓ ਦਾ ਲੇਟ ਪਤਾ ਲੱਗਦਾ ਜੀ। ਤੁਹਾਡਾ ਵੀਰੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੁੰਦਾ, ਤੁਸੀਂ ਸਾਰੇ ਜਾਣੇ ਆਪਦਾ ਚੈਨਲ ਸਬਸਕ੍ਰਾਈਬ ਕਰਕੇ ਆਪਦੇ ਫੋਨ ਤੇ Brar Dairy farm ਮੋਗੇ ਨੂੰ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਜਦੋਂ ਵੀ ਵੀਡੀਓ ਅਪਲੋਡ ਹੋਊਗੀ ਤੁਹਾਨੂੰ ਉਸੇ ਮਿੰਟ 'ਚ ਨਾਲ ਦੀ ਨਾਲ ਬਕਾਇਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੂਗੀ ਕਿ ਵੀਡੀਓ ਅਪਲੋਡ ਹੋ ਚੁੱਕੀ ਹੈ ਇਸ ਚੈਨਲ ਤੇ। ਦੁਬਾਰਾ ਫੇਰ ਦੱਸ ਦਿੰਨਾ ਬਈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਜਿਹੜੀ ਘੰਟੀ ਦਾ ਬਟਨ ਹੁੰਦਾ ਉਸ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਕਿ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਗੁਰਪ੍ਰਸਾਦ ਸਿੰਘ, ਪਿੰਡ ਦੌਧਰ ਗਰਬੀ, ਜ਼ਿਲ੍ਹਾ ਤੇ ਤਹਿਸੀਲ ਮੋਗਾ, ਨੇੜੇ ਗੁਰਦੁਆਰਾ ਛੇਵੇਂ ਪਾਤਸ਼ਾਹ ਤੇ ਪਹਿਲੀ ਪਾਤਸ਼ਾਹ, ਦੋ ਪਾਤਸ਼ਾਹੀਆਂ ਦਾ ਗੁਰਦੁਆਰਾ ਆਪਣੇ ਘਰ ਦੇ ਕੋਲੇ ਆ।
ਠੀਕ ਹੈ ਜੀ।
ਉਹਦੇ ਮਗਰਲੀ ਸਾਈਡ ਆਪਣਾ ਘਰ ਆ, ਦਿਖਾਣ ਵੱਧ ਰੋਡ ਪੈਂਦਾ, ਬਾਬੇ ਕਾ ਹਸਪਤਾਲ ਨੇੜੇ ਪੈਂਦਾ।
ਠੀਕ ਹੈ ਜੀ।
ਮੋਗਾ ਸਾਨੂੰ 22 ਕਿਲੋਮੀਟਰ ਪੈਂਦਾ, ਬੱਧਨੀ 10 ਪੈਂਦਾ।
ਠੀਕ ਹੈ ਜੀ।
ਨੇੜੇ ਆ ਗਿਆ ਦੌਧਰ, ਦੂਜਾ ਆਪਣਾ ਬੁੱਟਰ, ਮੱਦੋਕੇ, ਢੁੱਡੀਕੇ, ਰਸੂਲਪੁਰ, ਇਹ ਪਿੰਡ ਨੇੜੇ ਦੇ ਆ।
ਠੀਕ ਹੈ ਜੀ।
ਲੋਪੋ।
ਠੀਕ ਹੈ ਜੀ।
ਹਾਂਜੀ।
ਆਪਾਂ ਕੰਟੀਨਿਊ ਵੀਡੀਓ ਬਣਾਉਂਦੇ ਰਹਿੰਦੇ, ਵਧੀਆ ਰਿਸਪੌਂਸ ਆਈ ਜਾਂਦਾ ਲੋਕਾਂ ਦੇ।
ਮੈਂ ਕਹਿੰਦਾ ਪੁੱਛ ਨਾ ਬਰਾੜ ਸਾਹਿਬ, ਅੱਜ ਤਾਂ ਸਿਰਾ ਹੀ ਹੋ ਗਿਆ।
ਸਿਰਾ ਹੀ ਹੋ ਗਿਆ।
ਹਾਂ।
ਠੀਕ ਹੈ, ਕਿੰਨੇ ਕੁ ਫੋਨ ਆ ਗਏ?
ਫੋਨ ਤਾਂ ਮੈਨੂੰ ਮੈਂ ਵੀ ਹਜ਼ਾਰਾਂ ਦੀ ਗਿਣਤੀ 'ਚ ਹੀ ਹੋਊ, 100 ਦਾ ਕੰਮ ਲੰਘ ਹੀ ਗਿਆ।
100 ਤਾਂ ਲੰਘ ਗਿਆ ਗੱਲ, 100 ਚ ਸੂਈ ਗਾਂਹ ਹੋ ਗਈ।
ਹਾਂ, ਸੂਈ ਗਾਂਹ ਹੋ ਗਈ।
ਠੀਕ ਆ, ਅੱਜ ਵੀ ਫਿਰ ਤੋਹਫਾ ਹੀ ਆ।
ਬਸ ਅੱਜ ਵੀ ਬਸ ਮਿੰਟਾਂ ਦੇ ਕੰਮ ਹੀ ਆ ਅੱਜ ਵੀ।
ਮਿੰਟਾਂ ਦੇ ਕੰਮ ਆ।
ਤੇ 2 ਦਿਨ ਹੋ ਗਏ ਮੈਨੂੰ ਗਾਈਆਂ ਰੋਕ ਕੇ ਰੱਖੀਆਂ, ਮੈਂ ਕਿਸੇ ਨੂੰ ਦੱਸੀਆਂ ਨਹੀਂ। ਨਹੀਂ ਇਹ ਵੀ ਨਿਕਲ ਜਾਣੀਆਂ ਸੀ।
ਠੀਕ ਹੈ ਜੀ। ਠੀਕ ਹੈ ਜੀ।
ਚਾਰ ਪੰਜ ਐਂ ਗਈਆਂ ਬਿਨਾਂ ਵੀਡੀਓ ਤੋਂ ਹੀ।
ਆ ਤਾਂ ਹੀ 10-12 ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾਈ।
ਹਾਂ, ਉਹ ਤਾਈਓ ਨਹੀਂ ਪਈ ਨਾ, ਇੱਕ ਤਾਂ ਇੱਕ ਦੋ ਘਰੇਲੂ ਕੰਮ ਜੇ ਸੀਗੇ ਤੇ ਇੱਕ ਦੋ ਹੁਣ ਜਿਹਦਾ ਫੋਨ ਆ ਗਿਆ ਚੜਾ ਦੇ ਬਾਈ, ਚੜਾ ਦੇ ਬਾਈ, ਐਂ ਗਈਆਂ ਚਾਰ ਪੰਜ ਗਾਈਆਂ ਐਂ ਚੜਾਤੀਆਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂ,
ਇੱਕ ਫੇਰ ਬੇਨਤੀ ਕਰਦਾ ਬਈ, ਜਿੰਨਾ ਦੁੱਧ ਆਪਣਾ ਦੱਸਿਆ ਆਪਣੇ ਘਰ ਦੀ ਗਾਰੰਟੀ ਹੈ ਕਿ ਅਗਲੇ ਦੇ ਘਰ ਦੀ ਗਾਰੰਟੀ?
ਮੈਂ ਕਹਿੰਦਾ ਅਗਲੇ ਘਰ ਤੱਕਰ ਵੀ ਗਾਰੰਟੀ ਹੋਊ, ਆਪਣਾ ਲੋਕਾਂ ਵਾਲਾ ਕੰਮ ਨਹੀਂ।
ਅੱਛਾ, ਐਵੇਂ ਆਏ ਨਹੀਂ ਬਈ ਉਹ ਗੇਟੋਂ ਲੰਘ ਤੇ ਆਪਾਂ
ਐਵੇਂ ਨਹੀਂ ਅਗਲੇ ਆਪਾਂ ਤੋਂ ਪਸ਼ੂ ਲੈ ਕੇ ਜਾਂਦੇ। ਗੇਟੋਂ ਗਾਹਰ ਸਾਡੀ ਕੋਈ ਗਾਰੰਟੀ ਨਹੀਂ। ਮੈਂ ਨਾ ਮੇਰੀ ਗਾਰੰਟੀ ਕੋਈ ਗਾਰੰਟੀ ਆ।
ਗਾਰੰਟੀ ਆ ਅਗਲੇ ਦੇ ਗੇਟ ਦੀ ਵੀ ਗਾਰੰਟੀ।
ਦੋ ਡੰਗ ਚੋਏ ਬਿਨਾਂ ਪਹਿਲਾਂ ਪਹਿਲਾਂ ਮੈਂ ਨਹੀਂ ਲੈਂਦਾ।
ਹੂੰ
ਹੁਣ ਦੋ ਦੋ ਡੰਗ ਇਹਨਾਂ ਨੂੰ ਮੇਰੇ ਨੂੰ ਚੋਏ ਨੂੰ ਹੋ ਗਏ, ਮੈਨੂੰ ਇਹਨਾਂ ਦਾ ਪਤਾ ਵੀ ਇਹਦੇ ਚ ਕੀ ਕੁਛ ਆ।
ਹੂੰ ਹੂੰ
ਜੇ ਇਹਨੂੰ ਕਹੀਏ ਨਾ ਵੀ ਇਹਦੇ ਚ ਪਤਾ ਨਹੀਂ ਮੈਨੂੰ, ਆ ਗੇਟੋਂ ਬਾਅਦ ਕੋਈ ਗਾਰੰਟੀ ਨਹੀਂ, ਮੈਨੂੰ ਇਹਨਾਂ ਦਾ ਸਭ ਪਤਾ ਵੀ ਇਹ ਕੀ ਕੁਛ ਆ।
ਹੂੰ ਸਹੀ ਗੱਲ ਆ। ਠੀਕ ਹੈ ਜੀ।
ਹਾਂ, ਮਜਾਲਕਾ ਜਿਹੜੀ ਗੱਲ ਆਪਾਂ ਕਵਾਂਗੇ ਦੂਜੇ ਦੇ ਘਰੇ ਜਾ ਕੇ ਗਲਤ ਨਿਕਲ ਜੇ। ਮੈਂ ਇਹ ਗੱਲ ਇੱਕ ਨੂੰ ਕਹੀ ਸੀ ਅੱਗੇ ਵੀ, ਇੱਕ ਜਰਸੀ ਗਾਂ ਪਾਈ ਸੀ ਆਪਾਂ ਪਿਛਲੀ ਵੀਡੀਓ 'ਚ, ਉਹਨੂੰ ਵੀ ਮੈਂ ਇਹ ਗੱਲ ਕਹਿ ਕੇ ਦਿੱਤੀ ਸੀ, ਮੈਂ ਕਿਹਾ ਜੇ ਤੁਹਾਡੇ ਗਾਂ ਨਾ ਫਿੱਟ ਹੋਵੇ ਗਾਂ ਛੱਡ ਜੀ ਇੱਥੇ।
ਲਾਂਭਾ ਹੁੰਦਾ ਹੀ ਨਹੀਂ। ਹੂੰ ਹੂੰ ਅੱਛਾ,
ਉਹ ਆਂਦਾ ਜੀ ਤੁਹਾਨੂੰ ਥੋੜੀ ਜਿਹੀ ਧਾਰ ਕਰੜੀ ਲੱਗਦੀ ਆ। ਮੈਂ ਕਿਹਾ ਇੱਥੇ ਬੰਨ ਜਾ।
ਆ ਜਾ।
ਉਹ ਇੱਥੇ ਬੰਨ ਗਿਆ, ਪੈਸੇ ਉਹਨੂੰ ਆਪਾਂ ਦੇ ਤੇ ਉਦੋਂ, ਮੈਂ ਕਿਹਾ ਚੱਕ।
ਠੀਕ ਆ।
ਤੇ ਦੂਏ ਦਿਨ ਹੀ ਮੈਨੂੰ ਫੋਨ ਆ ਗਿਆ, ਮੈਂ ਫੇਰ ਚੜਾਤੀ।
ਠੀਕ ਆ।
ਹਾਂ,
ਇਹ ਤਾਂ ਗੱਲ ਹੈਗੀ ਆ ਜਾਣੀ।
ਹਾਂ ਹਾਂ,
ਬਾਕੀ ਆਪਾਂ ਇਹ ਗੱਲ ਕਹਿੰਦੇ ਆ ਬਈ ਬਾਅਦ ਚ ਮੋੜਨ ਮੜਾਉਣ ਨਾਲੋਂ ਚਾਹੇ ਇੱਥੇ ਚੋ ਕੇ ਲੈ ਜਾ ਕਰੋ।
ਆਪਾਂ ਤਾਂ ਕਹਿੰਦੇ ਚੋ ਕੇ ਲੈ ਜੇ, ਪਰ ਜਿਹੜਾ ਹੁਣ 150 ਕਿਲੋਮੀਟਰ ਤੋਂ ਆਉਣਾ ਉਹ ਕਦੋਂ ਚੋਣ ਆਉਂਦਾ?
ਔਖਾ ਹੋ ਜਾਂਦਾ।
ਹਾਂ, ਗੱਲ ਇਹ ਆ, ਆਪਣਾ ਫਰਜ਼ ਆ ਬਰਾੜ ਸਾਹਿਬ ਵੀ ਜਦੋਂ ਆਪਣੇ ਤੇ ਲੋਕ ਇਹਨਾਂ ਨੂੰ ਵਿਸ਼ਵਾਸ ਕਰਦੇ ਆ ਨਾ,
ਠੀਕ ਆ। ਹੁਣ ਕਿੱਧਰੋਂ ਸ਼ੁਰੂ ਕਰਗੇ? ਹਾਂਜੀ,
ਆਪਣਾ ਵੀ ਹੱਕ ਆ ਵੀ ਆਪਾਂ ਉਹਨਾਂ ਨੂੰ 20 ਦੇ ਬਜਾਏ 21 ਪਸ਼ੂ ਦਿਓ ਜਿਹੜਾ ਯਾਦ ਕਰੇ।
ਸਹੀ ਗੱਲ ਹੈ ਜੀ।
ਮੈਨੂੰ ਲੋਕਾਂ ਦੇ ਫੋਨ ਆਉਂਦੇ ਆ, ਆਉਂਦੇ ਬਾਈ ਅਸੀਂ ਆਪਦੇ ਰਿਸ਼ਤੇਦਾਰਾਂ ਤੋਂ ਫੋਨ ਲਿਆ, ਤੈਨੂੰ ਵੀਡੀਓ ਵੇਖੀ ਆ ਤੇਰੀ, ਤਾਂ ਹੀ ਤੈਨੂੰ ਇਹ ਫੋਨ ਲਾਉਣਾ, ਗਾਈਆਂ ਲੈਣੀਆਂ ਹੀ ਤੈਥੋਂ ਆ।
ਠੀਕ ਹੈ ਜੀ।
ਮੈਂ ਕਿਹਾ ਧੰਨਵਾਦ ਤੁਹਾਡਾ ਭਰਾਵੋ ਜਿਹੜਾ ਤੁਸੀਂ ਮੇਰੇ ਤੇ ਇੰਨਾ ਯਕੀਨ ਕਰਿਆ, ਪਰ ਆਪਣਾ ਵੀ ਕੰਮ ਇਹ ਆ ਵੀ ਜਿਹੜਾ ਕੁਛ ਹੈਗਾ ਉਹ ਕੁਛ ਹੀ ਹੋਊ।
ਕੀ ਉਹੀ ਕੁਛ ਹੋਊਗਾ।
ਹਾਂ,
ਠੀਕ ਹੈ ਜੀ। ਆਹ ਡੱਬੀ ਵੈੜ ਤੋਂ ਸ਼ੁਰੂ ਕਰੋ। ਪਹਿਲਾਂ ਤਾਂ ਤੁਸੀਂ ਹਾਈਟ, ਬਰੀਡ, ਬੇਲ ਦਾ ਅੰਤ ਕੋਈ ਨਹੀਂ।
ਮੈਨੂੰ ਬੜੇ ਲੋਕਾਂ ਨੇ ਫੋਨ ਲਾਏ, ਬਾਈ ਕੋਈ ਫਾਰਮ ਵਾਲੀ ਗਾਂ ਹੋਵੇ, ਚੰਗੇ ਦੁੱਧ ਵਾਲੀ, ਰਿਕਾਰਡ ਵਾਲੀ। ਮੈਂ ਇਹ ਬੜੇ ਜ਼ੋਰ ਨਾਲ ਭਾਲ ਭਾਲ ਲਿਆਂਦੀ।
ਅੱਛਾ,
ਮੈਂ ਕਿਹਾ ਹੁਣ ਲੈਣ 'ਚ ਹੀ ਉਹੋ ਜਿਹੀ ਆਉਣੀ ਆ ਜਿਹੜੀ ਜਿਹਦਾ ਕੋਈ ਰਿਜ਼ਲਟ ਹੀ ਹੋਵੇ।
ਰਿਜ਼ਲਟ ਹੋਵੇ ਚਾਰ, ਮੰਨ ਲਓ ਜਿਹੜਾ ਬੰਦਾ ਲੈ ਗਿਆ ਗਾਉਣੀ ਗਾਵੇ।
ਹਾਂ, ਗਾਉਣੀ ਗਾਵੇ।
ਠੀਕ ਆ।
ਹਾਂ
ਚਲੋ ਪੈਸੇ ਤਾਂ ਅਗਲੇ ਨੇ ਆਪਦੇ ਲਾਉਣੇ ਹੁੰਦੇ, ਆਪਣੀ ਚੰਗੀ ਚੀਜ਼ ਦੇਣ ਦਾ ਹੱਕ ਆ।
ਹਾਂ ਹਾਂ ਹਾਂ, ਚੰਗੀ ਚੀਜ਼ ਆ। ਕਿ ਇਹਦਾ ਸੂਆ ਬਰਾੜ ਸਾਹਿਬ ਉਹ ਤਾਂ ਪਹਿਲਾਂ ਕਹਿੰਦੇ ਆ, ਪਰ ਮੈਂ ਦੂਜਾ ਕਹਿ ਕੇ ਲਈ ਆ।
ਸੂਆ ਕਿੰਨਵਾਂ ਜੀ ਇਹਦਾ? ਕਦੋਂ ਸੂਈ ਆ?
ਬਈ ਸੂਈ ਦਾ ਕੋਈ ਪਤਾ ਨਹੀਂ ਕਦੋਂ ਸੂਈ ਆ।
ਕਿ 2 ਮਹੀਨਿਆਂ ਦੀ ਸੂਈ ਆ?
ਨਹੀਂ, ਆਪਾਂ ਕਹਿਣਾ ਹੀ ਨਹੀਂ ਵੀ ਦੋ ਦੀ ਸੂਈ ਆ ਜਾਂ ਤਿੰਨਾਂ ਦੀ ਸੂਈ ਆ, ਇਹਦਾ ਨਹੀਂ ਪਤਾ।
ਠੀਕ ਹੈ ਜੀ।
ਪਰ ਟੀਕਾ ਆਪਾਂ ਇਹਦੇ ਇੱਕ ਕੱਲ ਭਰਾਤਾ, ਆਪਾਂ ਆਪ ਭਰਾਇਆ।
ਆਪਾਂ ਭਰਾਇਆ। ਠੀਕ ਆ।
ਇੱਕ ਉਹਨਾਂ ਨੇ 27 ਤਰੀਕ ਨੂੰ ਭਰਾਇਆ ਸੀ, ਮੈਂ ਇਹ 27 ਤਰੀਕ ਨੂੰ ਲੈ ਕੇ ਆਂਦੀ ਆ।
ਠੀਕ ਆ।
ਇੱਕ ਤਾਂ ਉਹਨਾਂ ਨੇ ਭਰਾਤਾ ਸੀ, ਇੱਕ ਇਹਦੇ ਕੱਲ ਮੈਂ ਭਰਾਤਾ।
ਠੀਕ ਹੈ ਜੀ।
ਜਾਣੀ ਡਾਕਟਰ ਇਹ ਗੱਲ ਕਹਿੰਦਾ ਵੀ ਮਹਾਰਾਜ ਕਿਰਪਾ ਕਰ ਦੇਵੇ, ਇਹ ਗੱਭਣ ਹੀ ਨਿਕਲਣੀ ਆ।
ਚਲੋ ਅਗਲੇ ਦਾ ਫਾਇਦਾ ਹੋ ਜੂ।
ਜਾਣੀ ਅੰਦਰ ਇਹ ਇੰਨੀ ਸਹੀ ਆ, ਓਕੇ ਆ ਜਮਾ।
ਸਹੀ ਆ, ਓਕੇ ਆ। ਠੀਕ ਆ।
ਹਾਂ, ਉਹ ਆਂਦਾ ਸੀ ਵੀ ਤਾਰਾਂ ਤੂਰਾਂ ਦੇ ਅੰਦਰ ਦੀ ਇੰਨੀ ਵਧੀਆ ਗਾਂ, ਬਸ ਸਿਰਾ ਹੀ ਆ।
ਇਹਦੇ ਸਟਰੋ ਵਗੈਰਾ ਹੈਗੇ ਆ ਉਹ ਜਿਹੜੇ ਟੀਕਾ ਭਰਾਇਆ?
ਬਈ ਮੈਂ ਉਹਨੂੰ ਪੁੱਛਿਆ ਨਹੀਂ, ਉਹ ਸੀ ਇੱਥੇ ਮੈਂ ਤਾਂ ਰੂੜੀ ਤੇ ਸੱਟਤਾ ਲਾ ਕੇ ਤਾਂ ਗਿਆ ਸੀ ਉਹ।
ਠੀਕ ਹੈ, ਜਾਣੀ ਆਪਣੀ ਗਾਰੰਟੀ ਆ ਲੱਗੇ ਦੀ।
ਹਾਂ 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 ਹਾਂ, ਆਪਾਂ ਖਾਲੀ ਦੇ ਮੁੱਲ 'ਚ ਹੀ ਦੇਣੀ ਆ।
ਆਪਾਂ ਦੇਣੀ ਤਾਂ ਖਾਲੀ ਦੇ ਮੁੱਲ 'ਚ ਆ। ਦੁੱਧ ਕਿੰਨਾ ਤਿਆਰ ਆ?
ਦੁੱਧ ਦੇ ਥੱਲੇ ਬਰਾੜ ਸਾਹਿਬ ਸੀ ਤਾਂ 11 ਕਿਲੋ ਆ, ਹੀਟ ਦਾ ਕਰਕੇ ਘਟ ਗਈ, ਜਾਣੀ ਹੁਣ 9 ਮੰਨ ਕੇ ਚੱਲੇ।
9 ਦੀ ਚਵਾਈ ਆਪਦੇ ਘਰੇ ਜਾ ਕੇ ਕਰ ਲੈ।
ਮੈਂ ਗਾਰੰਟੀ ਹੋਊ।
ਤੋਰ ਕੇ ਦਿਖਾ ਦਿਓ ਜੀ।
ਹਾਂ, ਮੈਂ ਕਹਿੰਦਾ 1% ਵੀ ਫਰਕ ਨਿਕਲ ਜੇ, ਇੱਥੇ ਬਣ ਜੋ ਸਣੇ ਕਿਰਾਇਆ ਦਿਉ।
ਥਣਾਂ ਦੀ ਗਾਰੰਟੀ ਆ ਜੀ। ਠੀਕ ਆ।
ਹਾਂ,
ਕੱਦ ਕਾਠ ਵੀ ਵੀਰੇ ਪੂਰਾ ਹੀ ਚੰਗਾ, ਵੇਲ, ਹਾਈਟ, ਬਰੀਡ। ਮੰਨ ਲਓ ਜੇ ਐਡੀ ਵਹਿੜ ਤਿਆਰ ਕਰਨੀ ਹੋਵੇ ਤਾਂ ਲੱਖ ਖੰਡ ਖਾ ਕੇ ਤਿਆਰ ਹੋਊਗੀ। ਫਾਰਮ ਵਾਲੀ ਵਹਿੜ ਆ ਵੀਰੇ, ਕੋਈ ਐ ਛੋਟੀ ਮੰਨ ਕੇ ਨਾ ਆਵੇ।
ਬਹੁਤ ਔਖਾ ਇਹ ਵੀ ਤਾਂ ਗੱਲ ਆ ਕੋਈ ਦਿੰਦਾ ਹੀ ਨਹੀਂ ਛੇਤੀ,
ਐਡੀ ਵਹਿੜ ਦਾ ਕਿਤੇ ਨਹੀਂ, ਡਰਦੀ ਹੈ ਨਾ ਥੋੜਾ ਜਿਹਾ। ਚਲ ਕੋਈ ਗੱਲ ਨਹੀਂ।
ਡਰਦੀ ਆ।
ਬਾਕੀ ਵੀਰੇ ਦੁੱਧ 9 ਕਿਲੋ ਮੰਨ ਕੇ ਆ ਜਾਓ, ਦੁੱਧ 11 ਹੀ ਸੀਗਾ। ਥੋੜਾ ਜਿਹਾ ਬਾਈ ਦੱਸਦਾ ਕਿ ਹੀਟ ਕਾਰਨ ਇਹ ਘਟ ਗਈ ਆ। AI ਆਪਾਂ ਇਹਦੀ ਕਰਾਤੀ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ ਗੁਲਾਬੀ ਥਣ, ਪੋੜ ਛਾਂ ਕੇ ਤੇ ਭੋਰਾ ਵੀ ਨਹੀਂ। ਥਣ ਤੁਸੀਂ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਸਕਦੇ ਹੋ। ਸੋਹਣਾ ਸਾਈਜ਼ ਆ ਥਣਾਂ ਦਾ। ਬਾਕੀ
ਐ ਥਣ ਦੇ ਦੀ ਤਾਂ ਇੰਨੀ ਸਾਫ ਆ ਇਹ, ਤੂੰ ਛੱਡ ਗੱਲਾਂ ਦੇ।
ਲੈ।
ਰੰਗ ਪ੍ਰਿੰਟ ਵਾਲੀ ਆ ਹਨਾ?
ਐਨ ਪੂਰੇ ਅੰਤ ਮੁੱਕੇ ਪਏ ਆ।
ਠੀਕ ਆ, ਚੰਗੀ ਚੀਜ਼ ਆ, ਬਾਕੀ ਵੇਲ ਵਾਲੀ ਆ, ਹਾਈਟ ਵਾਲੀ ਆ ਤੇ ਬਰੀਡ ਵਾਲੀ ਆ। ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ, ਯੈਸ ਤੇ ਨੋ।
ਡਿਮਾਂਡ ਬਰਾੜ ਸਾਹਿਬ ਆਪਾਂ 35,000 ਦੀ ਦੇ ਦੇਣੀ ਆ।
ਹੋ ਜੂ ਮਾਣ ਤਾਣ?
ਮਾੜਾ ਮੋਟਾ ਕਰ ਦਿਆਂਗੇ, ਬਾਹਲਾ ਨਹੀਂ ਹੋਣਾ।
ਬਾਹਲਾ ਨਹੀਂ ਹੋਣਾ, ਪਰ ਜੇ ਇਹੋ ਜਿਹੀ ਵੱਛੀ ਲੈਣ ਉੱਠ ਜੋ ਖਾਲੀ ਇੰਨੇ ਦੀ ਮਿਲਣੀ।
ਉਹ ਤਾਂ ਇਹ ਜੇ ਜਮਾ ਹੀ ਨਾ ਦੁੱਧ ਦਿੰਦੀ ਤੇ ਵੱਛੀ ਹੁੰਦੀ ਤਾਂ ਵੀ ਇਹ 40,000 ਨੂੰ ਵਿਕਣੀ ਸੀ।
ਹਾਂ, ਇਹ ਤਾਂ ਗੱਲ ਹੈਗੀ ਆ।
ਇਹ ਤਾਂ ਹੁਣ 10 ਕਿਲੋ ਦੁੱਧ ਦਿੰਦੀ ਆ ਨਾ, ਇਹ ਤਾਂ ਜੇ ਜਮੇ ਨਾ ਦੁੱਧ ਦਿੰਦੀ ਹੁੰਦੀ ਵੱਛੀ ਤਾਂ ਵੀ ਇਹ 40 ਨੂੰ ਵਿਕਣੀ ਸੀ।
ਹਾਂ, 10 ਕਿਲੋ ਦੁੱਧ ਆ। ਤੇ ਜੇ ਗੱਭਣ ਹੋ ਗਈ
ਜੇ ਗੱਭਣ ਹੋ ਗਈ ਤਾਂ ਫੇਰ ਤਾਂ ਲੱਖਾਂ 'ਚ ਗੱਲ ਜਾਣੀ ਆ।
ਲੱਖਾਂ 'ਚ ਗੱਲ ਜਾਣੀ, ਤਿਆਰ ਹੋਈ ਤਾਂ ਬਾਹਲੇ ਰੁਪਈਆਂ ਦੀ ਵੈੜ ਆ ਬਈ ਇਹ।
ਹਾਂ,
ਫੁੱਲ ਹੀ ਵੱਡਾ ਕੱਦ ਕਾਠ ਆ। 2 ਨੰਬਰ ਤੇ ਆਜੋ ਜੀ।
ਫੇਰ ਇਹਦਾ ਰਿਜ਼ਲਟ ਬਰਾੜ ਸਾਹਿਬ ਉਹਦਾ ਇਹ ਵੀ ਆ, ਉਹ ਬੰਦੇ ਇਹ ਗੱਲ ਕਹਿੰਦੇ ਆ ਵੀ ਸਾਡਾ 40 ਕਿਲੋ ਦੁੱਧ ਚੋਇਆ ਵਾ।
ਹਾਂਜੀ, ਇਹਦਾ ਦਿੱਤਾ ਹੋਊਗਾ ਕੋਈ।
ਹਾਂ, ਇਹ ਮੈਂ ਲੈ ਕੇ ਹੀ ਤਾਂ ਆਂਦੀ ਆ।
ਠੀਕ ਹੈ, ਸੱਜਰ ਦਾ ਰਿਕਾਰਡ 40 ਕਿਲੋ ਦਾ।
ਹਾਂ, 40 ਕਿਲੋ ਦਾ।
ਠੀਕ ਹੈ ਜੀ, ਠੀਕ ਹੈ ਵੀਰੇ, ਆਜੋ ਜੀ 2 ਨੰਬਰ ਤੇ।
ਹਾਂ,
ਸੂਆ ਕਿੰਨਵਾਂ ਜੀ ਇਹਦਾ,
ਇਹ ਬਰਾੜ ਸਾਹਿਬ ਦੂਜੇ ਸੂਏ ਆ।
ਕਦੋਂ ਸੂਈ ਆ,
ਇਹਦੀ ਉਹ ਵੱਛੀ ਆ।
ਬੱਚੇ ਤੇ ਮਿਲਦੀ ਆ
ਨਹੀਂ, ਬੱਚੇ ਤੇ ਨਹੀਂ ਮਿਲਦੀ, ਬਿਨਾਂ ਬੱਚੇ ਤੋਂ ਮਿਲਦੀ ਆ, ਪਰ ਜਾਣੀ ਇਹਨੂੰ ਕੋਈ 2.5 ਮਹੀਨਿਆਂ ਦੀ ਮੰਨ ਲੇ, ਕੋਈ ਤਿੰਨਾਂ ਦੀ ਮੰਨ ਲੇ।
ਚਾਹੇ ਛੇਆਂ ਦੀ ਮੰਨ ਲੈ ਕੋਈ, ਬੱਚਾ ਸਾਹਮਣੇ ਆ।
ਹਾਂ, ਬਸ ਆਹ ਕੁਛ ਆ। ਬੱਚਾ ਸਾਹਮਣੇ ਹੈ, ਵੱਛੀ।
ਠੀਕ ਆ, ਤੇ ਕਿੰਨਾ ਦੁੱਧ ਆ ਇਹਦੇ ਥੱਲੇ?
ਦੁੱਧ ਦੇ ਥੱਲੇ 10 ਕਿਲੋ ਆ।
ਮੱਝਾਂ ਵਰਗਾ ਹੋਊ ਜਮਾ।
ਮਾਇਆ ਨਾ ਮਾਇਆ ਦਾ ਦੁੱਧ ਹੀ ਆ ਇੱਕ ਕਿਸਮ ਦਾ, ਬਹੁਤ ਵਧੀਆ ਦੁੱਧ ਆ।
ਠੀਕ ਆ।
ਤੇ ਇਹਦਾ ਤੂੰ ਗੱਲ ਮੁਕਾ, ਮੇਰੇ ਕੋਲ ਆ ਕਈ ਬੰਦੇ ਆਏ ਆ, ਬਾਈ 5000 ਰੁਪਈਆ ਲੈ ਲਾ, ਸਾਨੂੰ ਵੱਛੀ ਦੇ ਦੇ।
ਹੂੰ ਹੂੰ ਇਹ ਨਾਲ ਹੀ ਜਾਓ, ਨਾਲ ਹੀ ਜਾਊਗੀ।
ਮੈਂ ਕਿਹਾ ਇਹ ਨਹੀਂ ਦੇਣੀ, ਇਹਦੇ ਨਾਲ ਹੀ ਆਈ ਆ, ਨਾਲ ਹੀ ਦੇਣੀ ਆ। ਹਾਂ, ਅੱਡੋ ਅੱਡੀ ਨਹੀਂ ਕਰਨੀ ਆਪਾਂ।
ਠੀਕ ਹੈ, ਠੀਕ ਆ।
ਹਾਂ,
10 ਕਿਲੋ ਦੀ ਚਵਾਈ ਕਰ ਲੈ, ਲੱਤ ਛਾੜ ਭੂਰ ਛਿੱਟ।
10 ਕਿਲੋ ਦੀ ਚੁਆਈ ਕਰ ਦੇਣੀ ਆ। ਮੈਂ ਕਹਿੰਦਾ ਲੱਟ ਛੱਡ ਭੂਰਾ ਬਣੀ। ਇੱਕ ਇਹਦੇ ਨਾਲ ਬਹਿਣੀ ਦਾ ਥਣ ਜਿਹੜਾ ਮਗਰਲਾ, ਉਹ ਥਣ ਦੇ ਵਿੱਚ ਛਿੱਟਾ
ਹੂੰ ਛਿੱਟਾ ਮਾਰਦੀ ਹੈ, ਕਿੰਨਾ ਕੁ ਮਾਰਦੀ ਹੈ?
ਛਿੱਟਾ ਮਾਰਦੀ ਆ, ਜਾਣੀ ਹੈ ਥੋੜਾ ਹੀ, ਜਦੋਂ ਅੱਧਾ ਕੁ ਚੋ ਦਈਏ ਤਾਂ ਫਿਰ ਘਟ ਵੀ ਜਾਂਦਾ।
ਹੂੰ ਹੂੰ
ਤੇ ਇੱਕ ਮਾਮੂਲੀ ਜਿਹਾ ਇਹ 19-20 ਭੋਰਾ ਇਹ ਥਣ ਨਾਲੋਂ, ਤਿੰਨਾਂ ਨਾਲੋਂ ਜਾਣੀ ਭੋਰਾ ਕੁ ਟਾਈਟ ਆਉਂਦਾ।
ਅੱਛਾ।
ਊਂ ਵੀ ਟਾਈਟ ਆਉਂਦਾ ਕਿ ਜਦੋਂ ਉਹ ਅੱਧਾ ਕੁ ਚੋ ਦਈਏ ਫਿਰ ਪੋਲਾ ਵੀ ਹੋ ਜਾਂਦਾ ਤੇ ਊਂ ਵੀ ਛਿੱਟਾ ਵੀ ਹਟ ਜਾਂਦਾ।
ਹੂੰ ਠੀਕ ਆ,
ਇਹ ਗੱਲ ਆ ਇਹਦੇ 'ਚ। ਤੇ ਪੈਰ ਭੋਰਾ ਵੀ ਨਹੀਂ ਹਿਲਾਉਂਦੀ ਜਮਾਂ ਹੀ।
ਪਹਿਲਾਂ ਦੱਸਿਆ ਚੰਗਾ ਕੋਈ ਵੀਰ।
ਮੈਂ ਇਹਦਾ ਤਜਰਬਾ ਕਰ ਕਰ ਵੇਖਿਆ, ਤਿੰਨ ਥਣ ਪਹਿਲਾਂ ਚੋ ਕੇ ਚੌਥਾ ਥਣ ਮੈਂ ਮਗਰ ਲੀਟਰ 'ਚ ਚੋਇਆ ਵੀ ਇਹ ਕਿਤੇ ਟਾਈਮ ਲੱਗ ਜੇ, ਕਿਤੇ ਹਿਲਦੀ ਤਾਂ ਨਹੀਂ।
ਹੂੰ ਹੂੰ ਹੂੰ
ਜਮਾਂ ਹੀ ਨਹੀਂ ਪੈਰ ਪੱਟਦੀ।
ਇੰਨੀ ਗਾਰੰਟੀ ਆ।
ਆਪਣਾ ਸਾਰਾ ਕੁਝ ਕਰਕੇ ਵੇਖਿਆ।
ਅੱਛਾ।
ਇਹ ਨਹੀਂ ਵੀ ਤਿੰਨ ਥਣ ਚੋਤੇ ਤੇ ਮੈਂ ਤਾਈਓ ਚੋਈ ਸੀ, ਉਹ ਤਿੰਨ ਥਣ ਅੱਡ ਚੋ ਕੇ ਮੈਂ ਚੌਥਾ ਥਣ ਫੇਰ ਹੀ ਚੋਇਆ ਵੀ ਕਿਤੇ ਪੈਰ ਤਾਂ ਨਹੀਂ ਹਿਲਾਉਂਦੀ, ਵੀ ਇਹ ਨਾ ਹੋਵੇ ਵੀ ਗਾਂ ਨੂੰ ਟਾਈਮ ਲੱਗ ਜੇ ਤੇ ਗਾਂ ਅਗਲਾ ਕਹੇ ਵੀ ਇਹਨੂੰ ਚੋਂਦਿਆਂ ਨੂੰ ਟਾਈਮ ਲੱਗ ਗਿਆ, ਗਾਂ ਹਿੱਲ ਗਈ।
ਹੂੰ ਹੂੰ ਠੀਕ ਆ। ਹੂੰ
ਜਮਾਂ ਹੀ ਨਹੀਂ ਹਿੱਲਦੀ, ਪੀੜ੍ਹੀ ਤੇ ਬਹਿ ਕੇ ਚੋਣਾ ਮੈਂ।
ਠੀਕ ਹੈ ਜੀ, ਠੀਕ ਹੈ, ਤੋਰ ਕੇ ਦਿਖਾ ਦਿਓ ਵੀਰੇ।
ਹਾਂ,
ਪਹਿਲਾਂ ਦੱਸ ਦਿੰਨੇ ਆ ਬਈ ਇੱਕ ਥਣ ਥੋੜਾ ਜਿਹਾ ਟਾਈਟ ਆ ਤੇ ਉਹਦੇ ਚੋਂ ਛਿੱਟਾ ਆਉਂਦਾਗਾ, ਕਿਉਂਕਿ ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਵੇ ਦੱਸਿਆ ਚੰਗਾ ਹੁੰਦਾ। ਸੋਹਣਾ ਥਣਾਂ ਦਾ ਸਾਈਜ਼ ਆ, ਬੱਚਾ ਮਗਰ ਵੱਛੀ ਆ, 10 ਕਿਲੋ ਨੈਟ ਦੁੱਧ ਤਿਆਰ ਆ। ਆਪਦੀ 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਚਵਾਈ ਕਰ ਸਕਦਾ ਜੀ। ਚੰਗੀ ਚਮਕ ਦਮਕ ਵਾਲੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਸੋਹਣਾ ਕੱਟ ਵਾਲਾ, ਫਿਟਨੈਸ ਵਾਲਾ ਹਵਾਨਾ ਜੀ, ਰੰਗ ਪ੍ਰਿੰਟ ਪੂਰਾ ਚੰਗਾ।
ਦੁੱਧ ਵੀ ਇਹਦਾ ਜਿਹੜਾ ਮਈਆਂ ਤੇ
ਤੇ ਇਹਦੀ ਜਾਇਜ਼ ਜਿਹੀ ਡਿਮਾਂਡ ਜਿਹੜੇ ਲੈਣੀ ਆ ਉਹ ਦੱਸਿਓ।
ਇਹਦਾ ਬਰਾੜ ਸਾਹਿਬ ਆਪਾਂ 28,000 ਨੂੰ ਦੇ ਦੇਣੀ ਆ।
ਜੋੜਾ ਲੈ ਜੇ ਸੱਜਣ।
ਜੋੜਾ ਲੈ ਗਿਆ ਹੋਰ ਕਰ ਦਿਆਂਗੇ।
ਹੋਰ ਹੋ ਜੂ ਮਾਣ ਤਾਣ।
ਹਾਂ, ਕਰ ਦਿਆਂਗੇ।
ਇਹ ਬਾਈ ਕਹਿੰਦਾ 28,000 ਦੀ ਦੇ ਦਾਂਗੇ, ਜੇ ਕੋਈ ਜੋੜਾ ਲੈ ਜੂਗਾ ਤਾਂ ਮਾਣ ਤਾਣ ਜ਼ਿਆਦਾ ਹੋ ਜੂਗਾ।
ਇੱਕ ਚੀਜ਼ ਹੋਰ ਆ।
ਹਾਂਜੀ।
ਆਪਾਂ ਨਾ ਕਈ ਸਾਡੇ ਪਿੰਡ 'ਚ ਵੀ ਗੱਲਾਂ ਇਹ ਵਾਪਰੀਆਂ। ਆਪਾਂ ਥੋੜ੍ਹਾ ਜਿਹਾ ਸੁਝਾਅ ਦੇ ਦਈਏ ਕਿਸੇ ਨੂੰ, ਆਪਣਾ ਕਿਹੜਾ ਕੋਈ ਮੁੱਲ ਲੱਗਦਾ।
ਹਾਂਜੀ, ਹਾਂਜੀ।
ਕਈਆਂ ਦੇ ਮਹੀਆਂ ਦੇ ਜਾਂ ਝੋਟੀਆਂ ਦੇ ਭਾਰ ਪੈਂਦਾ।
ਭਾਰ ਦੀ ਦਿੱਕਤ ਬਹੁਤ ਆ।
ਭਾਰ ਦੀ ਦਿੱਕਤ ਬਹੁਤ ਆ, ਗਰਮੀ ਆ। ਮੈਨੂੰ ਸਾਡੇ ਪਿੰਡ 'ਚ ਵੀ ਚਾਰ ਪੰਜ ਖੜੀਆਂ।
ਗਰਮੀ ਕਾਰਨ।
ਗਰਮੀ ਦਾ ਕਾਰਨ ਆ। ਉਹਦਾ ਸਭ ਤੋਂ ਸਸਤਾ ਇਲਾਜ ਤੇ ਸਹੀ ਇਲਾਜ। ਸਸਤੀ ਦਵਾਈ ਨੂੰ ਕੋਈ ਵਰਤਦਾ ਨਹੀਂ ਹੁੰਦਾ।
ਮਹਿੰਗੀ ਨੂੰ ਜਾਂਦੇ ਆ।
ਮਹਿੰਗੀ ਨੂੰ ਭੱਜ ਕੇ ਪੈਂਦੇ ਆ। ਜਦੋਂ ਡਾਕਟਰ ਦਾ 5000 ਲਿਆ ਨਾ ਹੋਵੇ ਨਾ, ਉਹ ਲਿਫਾਫੇ ਨੂੰ ਤਿੰਨ ਗੰਢਾਂ ਦਿੰਦੇ ਆ ਫਿਰ।
ਠੀਕ ਆ।
ਸਸਤੀ ਨੂੰ ਨਹੀਂ ਕੋਈ ਵਰਤਦਾ।
ਹਾਂ।
ਇਹਦਾ ਸਭ ਤੋਂ ਵਧੀਆ ਇਲਾਜ 300 ਗ੍ਰਾਮ ਬੋਹੜ ਦੇ ਪੱਤੇ ਹਰੇ।
ਹਰੇ ਪੱਤੇ।
ਹਰੇ ਪੱਤੇ। ਤੇ 2 ਕਿਲੋ ਲਿਆਉਣੀ ਆ ਤੁਸੀਂ ਸੱਤਿਆਨਾਸੀ।
ਠੀਕ ਆ।
200 ਗ੍ਰਾਮ ਰੋਜ਼ ਪਾਣੀ 'ਚ ਭਿਉਣੀ ਆ ਰਾਤ ਨੂੰ।
ਕੱਲੀ ਸੱਤਿਆਨਾਸੀ?
ਸੱਤਿਆਨਾਸੀ ਕੱਲੀ। ਕਿਉਂ ਇਹ ਕਰੜੀ ਹੁੰਦੀ ਆ, ਇਹ ਰਗੜਨੀ ਔਖੀ ਹੋ ਜਾਂਦੀ ਆ। ਭਿੱਜੀ ਹੋਵੇ ਪੋਲੀ ਹੋ ਜਾਂਦੀ ਆ। ਉਹ 200 ਗ੍ਰਾਮ ਰੋਜ਼ ਸੱਤਿਆਨਾਸੀ ਇਹਨੂੰ ਰਗੜ ਕੇ ਦੇਣੀ ਆ ਪੂਰੀ ਟਿਕਾ ਕੇ, ਵੀ ਜਿਹਦੇ 'ਚ ਕੋਈ ਦਾਣਾ ਸਾਬਤਾ ਨਾ ਰਵੇ। 200 ਗ੍ਰਾਮ ਸੱਤਿਆਨਾਸੀ ਤੇ 300 ਗ੍ਰਾਮ ਬੋਹੜ ਦੇ ਪੱਤੇ। ਜੇ ਤਾਂ ਪਸ਼ੂ ਊਂ ਖਾ ਜੇ ਤਾਂ ਊਂ ਖਵਾ ਦਿਓ, ਨਹੀਂ ਉਹਨੂੰ ਚਟਣੀ ਵਾਂਗੂ ਰਗੜ ਲਓ, ਉਵੇਂ ਉਹਨੂੰ ਖਵਾ ਦਿਓ।
ਨਾਲ ਨਾ ਦੇ ਦਿਓ ਚਾਹੇ।
ਨਾਲ ਨਾ ਦੇ ਦਿਓ, ਚੂਕਰ 'ਚ ਪਾ ਕੇ ਦੇ ਦਿਓ, ਜਾਣੀ ਜਿਹੜਾ ਕੁਛ ਮਰਜ਼ੀ ਕਰੇ।
ਜਿਵੇਂ ਮਰਜ਼ੀ
10 ਦਿਨ ਦੇਣੀ ਆ, 11ਵੇਂ ਦਿਨ ਭਰ ਨਹੀਂ ਦਿਖਾਊਗੀ।
ਗਾਰੰਟੀ ਆ।
ਹਾਂ।
ਠੀਕ ਆ।
ਆਪਣੇ ਇਹ ਤਜਰਬੇ ਕੀਤੇ ਵੇ ਆ, ਆਪਣੀਆਂ ਐ ਨਹੀਂ ਸੁਣ ਕੇ ਨਹੀਂ ਗੱਲਾਂ।
ਠੀਕ ਆ।
ਹਾਂ।
ਚਲੋ ਆਪਾਂ ਕਿਹੜਾ ਪੈਸੇ ਲੈ ਕੇ ਇਹਦਾ ਫਾਇਦਾ ਹੋ
ਕਿਸੇ ਦਾ ਫਾਇਦਾ ਹੋ ਜੂ, ਲੋਕ ਬਚ ਜਾਣਗੇ। ਲੋਕ ਡਾਕਟਰਾਂ ਤੋਂ ਬਥੇਰੇ ਟੀਕੇ ਟੂਕੇ ਲਾਈ ਜਾਂਦੇ, ਉਹ ਪਤਾ ਨਹੀਂ ਕਾਹਦੇ ਠੋਕੀ ਜਾਂਦੇ, ਉਹੀ ਠੋਕ ਜਾਂਦੇ ਆ, ਹਟਦਾ ਫੇਰ ਨਹੀਂ।
ਇਹ ਤਾਂ ਗੱਲ ਹੈਗੀ ਆ, ਅਗਲਿਆਂ ਦਾ ਲੱਖ 1.5 ਲੱਖ ਦਾ ਪਸ਼ੂ ਖਰਾਬ ਹੋ ਜਾਂਦਾ।
ਪਸ਼ੂ ਖਰਾਬ ਹੋ ਜਾਂਦਾ।
ਇਹ ਤਾਂ ਗੱਲ ਹੈਗੀ ਆ, ਠੀਕ ਆ।
ਗੱਲ ਇਹ ਆ, ਹੈ ਇਹ ਗਰਮੀ ਦੀ ਵਜ੍ਹਾ।
ਗਰਮੀ ਕਾਰਨ।
ਗਰਮੀ ਦਾ ਕਾਰਨ ਆ, ਪੱਤੇ ਵੀ ਠੰਡੇ ਆ, ਸੱਤਿਆਨਾਸੀ ਵੀ ਠੰਡੀ ਆ।
ਇਹ ਚਾਹੇ ਗੱਭਣ ਨੂੰ ਦੇ ਦਿਓ, ਚਾਹੇ ਸੂਈ
ਚਾਹੇ ਸੂਈ ਨੂੰ ਦੇ ਦੇ, ਇਹਦਾ ਹਰਜ ਵੀ ਕੋਈ ਨਹੀਂ।
ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਠੀਕ ਹੈ ਜੀ, ਸੱਤਿਆਨਾਸੀ ਤੇ ਬੋਹੜ ਦੇ ਪੱਤੇ।
ਹਾਂ ਜੀ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।